ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਅੱਜ ਫਰੀਦਕੋਟ ਵਿੱਚ ਦੁਪਹਿਰੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਦੋਂ ਇੱਕ ਨਾਬਾਲਗ ਬੱਚੀ ਗਲਤ ਬੱਸ ਚੜ੍ਹਨ ਤੋਂ ਬਾਅਦ ਚਲਦੀ ਬੱਸ ਤੋਂ ਛਲਾਂਗ ਲਗਾ ਬੈਠੀ। ਲੜਕੀ ਆਪਣੀ ਮਾਂ ਨਾਲ ਮਿਲ ਕੇ ਫਰੀਦਕੋਟ ਤੋਂ ਕੋਟਕਪੂਰਾ ਜਾਣ ਲਈ ਪੀਆਰਟੀਸੀ ਦੀ ਬੱਸ 'ਚ ਸਵਾਰ ਹੋਈ ਸੀ, ਪਰ ਬੱਸ ਦੇ ਬੱਸ ਅੱਡੇ ਤੋਂ ਨਿਕਲਣ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਬੱਸ ਫਿਰੋਜ਼ਪੁਰ ਜਾ ਰਹੀ ਹੈ। ਉਸ ਤੋਂ ਘਬਰਾ ਕੇ ਮਾਂ ਧੀ ਨੇ ਉਤਰਨ ਦੀ ਕੋਸ਼ਿਸ਼ ਕੀਤੀ, ਪਰ ਬੱਸ ਨਾ ਰੁਕਣ ਕਾਰਨ ਲੜਕੀ ਨੇ ਚਲਦੀ ਬੱਸ ਤੋਂ ਛਲਾਂਗ ਲਗਾ ਦਿੱਤੀ। ਛਲਾਂਗ ਲਗਾਉਣ ਦੌਰਾਨ ਲੜਕੀ ਹੇਠਾਂ ਡਿੱਗ ਪਈ ਅਤੇ ਬੱਸ ਦਾ ਪਿਛਲਾ ਟਾਇਰ ਉਸ ਦੀ ਲੱਤ ਤੇ ਚੜ੍ਹ ਗਿਆ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਨਜ਼ਦੀਕੀ ਦੁਕਾਨਦਾਰਾਂ ਤੇ ਸਵਾਰੀਆਂ ਨੇ ਉਸ ਨੂੰ ਰੈਸਕਿਊ ਕਰਕੇ ਲੜਕੀ ਨੂੰ ਹਸਪਤਾਲ ਲਿਜਾਇਆ। ਇਹ ਪੂਰੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਬੱਸ ਡਰਾਈਵਰ ਨੇ ਕਿਹਾ ਕਿ ਉਹ ਲੜਕੀ ਨੂੰ ਉਤਾਰਨ ਲਈ ਬੱਸ ਰੋਕਣ ਵਾਲਾ ਸੀ, ਪਰ ਉਸ ਤੋਂ ਪਹਿਲੇ ਲੜਕੀ ਨੇ ਛਲਾਂਗ ਲਗਾ ਦਿੱਤੀ। ਇਹ ਹਾਦਸੇ ਨੇ ਸਬਕ ਦੇ ਦਿੱਤਾ ਹੈ ਕਿ ਚਲਦੀ ਬੱਸ ਤੋਂ ਉਤਰਨ ਦੀ ਕੋਸ਼ਿਸ਼ ਕਦਾਚਿਤ ਜਾਨਲੇਵਾ ਹੋ ਸਕਦੀ ਹੈ।
ਬੱਸ ਆ ਰਹੀ ਸੀ ਜੀ, ਇਹ ਜਾਰੀ ਫਿਰੋਜ਼ਪੁਰ, ਉਹਨਾਂ ਦੀ ਕੁੜੀ ਕੋਟਕਪੂਰੇ ਜਾਣਾ ਸੀਗਾ ਜੀ। ਇਹਨਾਂ ਕੇ ਬੱਸ ਰੋਕਦੇ ਨੇ ਸਾਈਡ ਤੇ ਜੀ, ਉਹਨੇ ਛਾਲ ਮਾਰਤੀ ਜੀ।
ਚਲਦੀ ਬੱਸ?
ਚਲਦੀ ਬੱਸ 'ਚੋਂ। ਉਹ ਉਹ ਬੱਸ ਚੜ੍ਹ ਗਈ ਪੱਟ ਤੋਂ ਦੀ ਬੱਸ।
ਮਗਰਲਾ ਟਾਇਰ?
ਮਗਰ ਟਾਇਰ ਦੀ ਗਲਤੀ
ਕਿੰਨੀ ਕੁ ਇੰਜਰੀ, ਕਿੰਨੀ ਕੁ?
ਹੈਗੀ ਹੈ ਅੰਦਰ।
ਕਾਫੀ ਇੰਜਰੀ। ਹੁਣ ਕਿੱਦਾਂ ਕੰਡੀਸ਼ਨ, ਨੂੰ ਲੈ ਕੇ ਗਏ?
ਮੈਡੀਕਲ ਲੈ ਗਏ ਉਹਨੂੰ ਐਮਰਜੈਂਸੀ ਜੀ।
भी बात क्या हुई थी जो लड़की गिरी है?
ਉਹ ਕੁੜੀ ਨੇ ਉਤਰਨਾ ਸੀ, ਉਹਨਾਂ ਨੇ ਖੁਦ ਹੀ ਛਲਾਂਗ ਮਾਰਤੀ ਹੈਗੀ ਹੈ।
ओके, उसके बाद फिर क्या हुआ?
ਕੁਛ ਨਹੀਂ, ਫਿਰ ਸਾਨੂੰ ਨਹੀਂ ਪਤਾ ਲੱਗਿਆ ਉਹ ਕਦੋਂ ਨੀਚੇ ਡਿੱਗ ਗਈ ਸੀ ਬੱਸ।
ਬੱਸ ਉੱਪਰ ਵੀ ਚੜੀ ਹੁੰਦੀ?
ਇਹ ਨਹੀਂ ਪਤਾ ਸਾਨੂੰ।
ਜਾਂ ਬੱਸ ਨਾਲ ਹਿੱਟ ਕੀਤੀ ਹੋਵੇ?
ਨਹੀਂ ਜੀ।
ਨਹੀਂ, ਜ਼ਖਮੀ ਹੁਣ ਕਿਵੇਂ, ਕੀ ਕੰਡੀਸ਼ਨ ਹੈ?
ਅਸੀਂ ਵੇਖੀ ਨਹੀਂ ਉਹ ਬਸ ਅਸੀਂ ਹਾਂ, ਛਲਾਂਗ ਮਾਰੀ ਸੀ ਉਹਨੇ, ਛਲਾਂਗ ਮਾਰਤੀ ਉਹਨੇ।
ਬਸ ਇੰਨਾ ਪਤਾ ਵੀ ਛਲਾਂਗ ਮਾਰੀ? ਨਹੀਂ, ਜਬ ਬੱਸ ਚੱਲ ਰਹੀ, ਚਲਤੀ ਬੱਸ ਤੇ?
ਹਾਂਜੀ।
ਸਾਹਿਬ ਜੀ, ਅਸੀਂ ਤੇ ਆਪਦੇ ਘਰੋਂ ਤੋਂ ਅੰਦਰੋਂ ਗੇਟ ਤੋਂ ਗੱਡੀ ਕੱਢੀ, ਧਿਆਨ ਨਾਲ ਤੋਰ ਲਈ। ਉਹਨਾਂ ਨੇ ਕਿਤੇ ਗਲਤ ਚੜ ਗਏ। ਅਸੀਂ ਕਿਹਾ ਵੀ ਸਾਈਡ ਤੇ ਕਰਕੇ ਤਾਰ ਦਿੰਦੇ ਆ, ਤਾਂ ਉਹਨੂੰ ਕੁੜੀ ਨੂੰ ਪਹਿ- ਪਹਿਲਾਂ ਕੁੜੀ ਨੇ, ਨਿੱਕੀ ਜਿਹੀ ਬੱਚੀ ਨੇ ਛਾਲ ਮਾਰਤੀ। ਹੁਣ ਇਹ ਨਹੀਂ ਪਤਾ ਉਹਦੀ ਮਾਂ ਨੇ ਧੱਕਾ ਮਾਰਿਆ, ਕੀ ਕੀਤਾ, ਸਾਨੂੰ ਕੋਈ ਨਹੀਂ ਪਤਾ ਲੱਗਾ ਜੀ।
ਕਿੰਨੀ ਕੁ ਉਮਰ ਹੈ?
ਕੁੜੀ ਦੀ ਮੇਰੇ ਸਾਥ ਸੱਤ ਅੱਠ ਸਾਲ ਦੀ ਉਮਰ ਦੀ ਹੋਊਗੀ।
ਸੱਟ ਕਿੱਥੇ ਵੱਜੀ?
ਹਾਂਜੀ।
ਵੀਹ ਕੁ ਸਾਲ ਦੀ ਕੁੜੀ ਹੋਣੀ।
ਹਾਂਜੀ, ਲੱਤ ਤੇ ਮੇਰੇ ਹੱਥ ਤੇ ਲੱਗੀ ਜੀ। ਉਹਨੇ ਤੁਰੀ ਜਾਂਦੀ, ਮੈਂ ਖਿਆਲ ਨਹੀਂ ਕੀਤਾ ਵੀ ਸੱਤ ਅੱਠ ਸਾਲ ਦੀ ਜਾਂ ਕਿੰਨੇ ਦੀ। ਉਹਨੇ ਤੁਰੀ ਜਾਂਦੀ ਛਾਲ ਮਾਰਦੀ, ਮੈਂ ਗੱਡੀ ਧੱਕਾ ਨਾਲ ਮੈਂ ਥੱਲੇ ਨਹੀਂ ਉਤਰਿਆ, ਫਿਰ ਨਾਲ ਦਾ ਗਿਆ ਜੀ।
ਹੁਣ ਹੁਣ ਕੀ ਕੰਡੀਸ਼ਨ ਹੈ ਉਹਦੀ?
ਮੈਂ ਇਹ ਕਿ ਨਾਲ ਦਾ ਕਨੈਕਟਰ ਮੇਰਾ ਗਿਆ ਜੀ ਉਹਨਾਂ ਕੋਲ।
ਹਸਪੀਟਲ ਲੈ ਕੇ?
ਹਾਂਜੀ ਹਾਂਜੀ, ਹਸਪੀਟਲ ਲੈ ਗਿਆ ਜੀ।